ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਜਿਹੜੇ ਮੈਂ ਘਰ ਦੀ ਗੱਲ ਕਰ ਰਿਹਾ ਸੀ ਤੇ ਕਦੇ ਇਸ ਘਰ ਦੇ ਵਿੱਚ ਰੌਣਕ ਹੁੰਦੀ ਸੀ। ਆਹ ਹੈਗਾ ਮੋਟਰ ਦਾ ਚੁਬੱਚਾ ਤੇ ਆਜੋ ਤੁਹਾਨੂੰ ਦਿਖਾਈਏ। ਆਹ ਦੇਖੋ ਕਿੱਥੇ ਇਹ ਕਦੇ ਇਹਦੇ 'ਚ ਰੌਣਕ ਹੁੰਦੀ ਸੀ। ਆਹ ਦੇਖੋ ਸ਼ਾਇਦ ਖੁੱਡਾ ਤੇ ਆਹ ਹੈਗਾ ਬਾਥਰੂਮ ਤੇ ਸਾਰਾ ਢਹਿ ਢੇਰੀ ਹੋਇਆ ਪਿਆ ਹੈਗਾ। ਦੇਖੋ ਤੁਸੀਂ ਅੰਦਰ ਦੇ ਹਾਲਾਤ ਕੀ ਆ। ਕਦੇ ਆਹ ਰਸੋਈ ਆ ਸ਼ਾਇਦ ਇੱਧਰਲੀ, ਉਹ ਵਾਲੀ ਰਸੋਈ ਆ ਤੇ ਅੰਦਰ ਦਾ ਨਜ਼ਾਰਾ ਦੇਖਦੇ ਆਪਾਂ। ਆਹ ਦੇਖੋ ਛੱਤ ਵੀ ਵੀਰਾਨ ਤੇ ਬਾਲੇ ਡਿੱਗ ਰਹੇ ਆ ਤੇ ਉਹ ਸ਼ਾਇਦ ਮੰਦਰ ਹੈ ਸਾਹਮਣੇ। ਆਹ ਦੇਖੋ ਤੁਸੀਂ, ਕਦੇ ਇਸ ਘਰ ਦੇ ਵਿੱਚ ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ, ਉਹ ਸ਼ੋਕੇਸ ਆ ਸਾਹਮਣੇ, ਸ਼ੋਕੇਸ ਬਣਾਇਆ ਹੋਇਆ। ਤੇ ਇਹ ਸਾਰਾ ਪਰਿਵਾਰ ਇਸ ਟਾਈਮ ਕਹਿੰਦੇ ਇਸ ਘਰ ਦੇ ਜਿਹੜੇ ਮਾਲਕ ਆ ਉਹ ਬਾਹਰ ਚਲੇ ਗਏ। ਜਿਹੜਾ ਘਰ ਦਾ ਮਾਲਕ ਸੀਗਾ ਸ਼ਾਇਦ ਉਹ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਇੱਥੇ ਸ਼ਾਇਦ ਇਹਨਾਂ ਦੇ ਨੌਕਰ ਵਗੈਰਾ ਰਹਿੰਦੇ ਸੀਗੇ। ਜ਼ਮੀਨ ਆ ਪਿੱਛੇ ਸਾਰੀ, ਆਹ ਸਾਰੀ ਜ਼ਮੀਨ ਹੈਗੀ ਆ। ਇਹ ਸ਼ਾਇਦ ਸੁਣਿਆ ਵੀ ਸੇਲ ਕਰ ਗਏ ਤੇ ਸੇਲ ਕਰਨ ਤੋਂ ਬਾਅਦ ਇਹ ਕਨੇਡਾ ਚਲੇ ਗਏ ਤੇ ਹੁਣ ਇਹਨਾਂ ਦਾ ਇੱਥੇ ਕੋਈ ਨਹੀਂ ਰਹਿੰਦਾ ਗਾ। ਜ਼ਮੀਨ ਵਿਕ ਚੁੱਕੀ ਆ, ਇਹ ਘਰ ਵਿਕ ਚੁੱਕਿਆ। ਤੇ ਕਹਿਣ ਦਾ ਮਤਲਬ ਹੈ ਵੀ ਜਦੋਂ ਇੱਥੋਂ ਆਪਾਂ ਜੜ੍ਹਾਂ ਆਪਦੀਆਂ ਖਤਮ ਕਰ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਇੱਥੇ ਜਿਹੜਾ ਪੰਜਾਬ ਦੇ ਵਿੱਚ ਆਪਣਾ ਨਾਮੋ ਨਿਸ਼ਾਨ ਮਿਟ ਜਾਂਦਾ ਹੈਗਾ। ਤੇ ਆਹ ਦੇਖੋ ਦਰਖਤ ਵੀ ਵਿਚਾਰਾ ਇਕੱਲਾ ਰਹਿ ਗਿਆ, ਕੋਈ ਪਾਣੀ ਪਾਉਣ ਵਾਲਾ ਵੀ ਹੈ ਨਹੀਂ ਗਾ ਤੇ ਸਾਰਾ ਕੁਛ ਢਹਿ ਢੇਰੀ ਹੋ ਗਿਆ, ਜਮਾਂ ਖਤਮ ਹੋਣ ਦੇ ਕਿਨਾਰੇ ਆ। ਆਹ ਦੇਖੋ ਤੁਸੀਂ ਵਲਗਣ ਵੁਲਗਣ ਗੇਟ ਤੇ ਇੱਧਰਲੇ ਪਿੱਛੇ ਹਾਲਾਤ ਦਿਖਾਵਾਂ ਮੈਂ ਤੁਹਾਨੂੰ। ਮਗਰਲੇ ਪਾਸੇ ਦੇਖੋ, ਆਹ ਦੇਖੋ ਸਾਰਾ ਬੁਰਾ ਹਾਲ ਹੋ ਗਿਆ ਘਰ ਦਾ। ਤੇ ਇਹ ਹੁੰਦਾ ਜੀ ਹਾਲ ਜਦੋਂ ਆਪਾਂ ਆਪਦੀਆਂ ਜਿਹੜਾ ਬੇਸਿਕ ਭੁੱਲ ਜਾਂਦੇ ਆ, ਪੰਜਾਬ ਨੂੰ ਛੱਡ ਦਿੰਦੇ ਆ, ਬਾਅਦ ਚ ਆਪਾਂ ਨੂੰ ਕੋਈ ਨਹੀਂ ਯਾਦ ਕਰਦਾ ਗਾ। ਤੇ ਹੌਲੀ ਹੌਲੀ ਜਿਹੜਾ ਹੈਗਾ ਆਪਣੀਆਂ ਜਿਹੜੀਆਂ ਜੜ੍ਹਾਂ ਖਤਮ ਹੋ ਜਾਂਦੀਆਂ, ਉਦੋਂ ਬਾਅਦ ਚ ਆਪਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ ਗਾ। ਜਿੰਨਾ ਚਿਰ ਆਪਾਂ ਇੱਥੇ ਆ ਉਦੋਂ ਹੀ ਓਨਾ ਚਿਰ ਹੀ ਆਪਾਂ ਨੂੰ ਯਾਦ ਕਰਦਾ ਤੇ ਜਦੋਂ ਆਪਾਂ ਇੱਥੇ ਨਹੀਂ ਰਹਿੰਦੇ ਤਾਂ ਉਸ ਤੋਂ ਬਾਅਦ ਆਪਾਂ ਨੂੰ ਕੋਈ ਯਾਦ ਨਹੀਂ ਕਰਦਾ ਗਾ। ਆਹ ਦੇਖੋ ਤੁਸੀਂ ਹਾਲਾਤ ਘਰ ਦੇ, ਬਿਲਕੁਲ ਖੰਡਰ ਬਣ ਚੁੱਕਿਆ, ਘਾਹ ਉੱਗਿਆ ਹੋਇਆ ਛੱਤਾਂ ਦੇ ਉੱਤੇ ਤੇ ਮੈਨੂੰ ਲੱਗਦਾ ਕੋਈ ਇਹਦੀ ਸਾਰ ਲੈਣ ਵੀ ਨਹੀਂ ਬੌੜਿਆ ਹੈਗਾ। ਦੇਖੋ ਤੁਸੀਂ ਕੀ ਹਾਲ ਹੋਇਆ ਪਿਆ ਇਹਦਾ। ਆਹ ਦੇਖੋ, ਇਹ ਜਿਹੜੀ ਜਗ੍ਹਾ ਦਾ ਮੈਂ ਨਾਂ ਨਹੀਂ ਦੱਸੂਗਾ ਕਿੱਥੇ ਆ, ਪਰ ਦੁਆਬੇ ਦੇ ਵਿੱਚ ਆ, ਕਿਉਂਕਿ ਫਿਰ ਥੋੜ੍ਹਾ ਜਿਹਾ ਪ੍ਰਾਈਵੇਸੀ ਇਸ਼ੂ ਹੋ ਜਾਂਦਾ ਹੈਗਾ। ਤੇ ਬਸ ਇੰਨਾ ਕੁ ਤੁਹਾਨੂੰ ਦੱਸਤਾ। ਕਹਿਣ ਦਾ ਮਤਲਬ ਇਹ ਵੀਡੀਓ ਸਾਂਝੀ ਕਰਨ ਦਾ ਕਿ ਜਦੋਂ ਆਪਾਂ ਇੱਥੋਂ ਚਲੇ ਜਾਂਦੇ ਹਾਂ ਤਾਂ ਆਪਣਾ ਇੱਥੇ ਨਾਮ ਨਿਸ਼ਾਨ ਨਹੀਂ ਰਹਿੰਦਾ, ਸਾਰਾ ਕੁਝ ਖਤਮ ਹੋ ਜਾਂਦਾ। ਇਸ ਕਰਕੇ ਜੜ੍ਹਾਂ ਨਾਲ ਜ਼ਰੂਰ ਜੁੜੇ ਰਹੋ, ਜ਼ਰੂਰ ਚੱਕਰ ਲਾਉਂਦੇ ਰਹੋ, ਆਪਦੇ ਘਰਾਂ ਨੂੰ ਸੁੰਨੇ ਨਾ ਛੱਡੋ।